ਤੇ ਆਪਣਾ ਜਿਹੜਾ ਲਾਈਵ ਹੈ, ਦੇਖਦੇ ਹਾਂ ਜੇ ਵੀਡੀਓ ਕੁਆਲਿਟੀ ਵਧੀਆ ਰਹੀ ਤਾਂ ਲਾਈਵ ਆਪਾਂ ਕਰਿਆ ਕਰਾਂਗੇ ਹਰ ਹਫਤੇ।
ਮੈਂ ਸਟ੍ਰਾਬੇਰੀ ਵੀ
ਵੀ ਆਪਣੇ ਥੋੜ੍ਹੀ ਜਿਹੀ ਨੈਟਵਰਕ ਦੀ ਪ੍ਰੋਬਲਮ ਆਉਂਦੀ ਆ, ਉਹਦਾ ਕਰਕੇ ਫਿਰ ਲਾਈਵ ਸਹੀ ਨਹੀਂ ਚੱਲਦਾ।
ਇਹਦੀ ਪਿਆ ਇਹਦੀ ਇਹਦੀ
ਬਣਾਤੀ। ਤੇ
ਪਾਪਾ ਮੈਂ ਤਾਂ ਇਹਦੀ ਕਹੀ ਜਾਂਦਾ।
ਅੱਜ ਮੀਂਹ ਪੈ ਗਿਆ, ਕੱਲ੍ਹ ਸਵੇਰ ਦਾ ਆਉਣ ਲੱਗਿਆ ਤੇ ਕੁਦਰਤ ਦਾ ਬਹੁਤ ਬਹੁਤ ਧੰਨਵਾਦ। ਇੱਧਰ ਹੋ ਜਾ ਪਿੱਛੇ ਪੁੱਤ।
ਪਾਪਾ ਉਹ ਪਿਆ ਕੱਚੇ ਕੱਚੇ ਪਾਪਾ ਉਰੇ ਆਈ,
ਵਧੀਆ ਮੀਂਹ ਬਹੁਤ ਵਧੀਆ ਪੈ ਗਿਆ, ਜਿਸ ਨਾਲ ਆਪਣੇ ਬੂਟੇ ਬਾਟੇ ਸਾਰੇ ਵਧੀਆ ਹਰੇ ਹੋ ਗਏ।
ਪਾਪਾ ਉਰੇ ਆਈ,
ਤੇ ਅੱਜ ਆਪਾਂ ਲਾਉਣੇ ਆ ਕੁਝ ਬੂਟੇ, ਕੁਝ ਕੱਲ੍ਹ ਲਾਤੇ ਸ਼ਾਮ ਨੂੰ, ਥਾਂ ਹੀ ਲਾਉਣੇ ਆ।
ਪਾਪਾ ਪਾਪਾ ਉਰੇ ਆਈ।
ਇੱਧਰ ਆਪਾਂ ਲਾਏ ਹੋਏ ਸੀ ਪਹਿਲਾਂ ਵੀ, ਸਾਰੇ ਲੱਗੇ ਹੋਏ ਆ। ਤੇ ਜਿਹੜੇ ਨੁਕਸਾਨ ਕਰਿਆ ਆਪਣਾ ਬੱਕਰੀਆਂ ਨੇ, ਇੱਥੇ ਆਪਾਂ ਪਹਿਲੀ, ਦੂਜੀ ਜਾਂ ਤੀਜੀ ਵਾਰ ਨਹੀਂ, ਚੌਥੀ ਪੰਜਵੀਂ ਵਾਰ ਬੂਟੇ ਲਾ ਰਹੇ ਹਾਂ। ਉਹ ਸਾਹਮਣੇ ਮੋੜੇ ਰੱਖੇ ਹੋਏ ਆ। ਮੇਰੇ ਹਿਸਾਬ ਨਾਲ ਜਿਹੜੇ ਆਪਾਂ ਰੁੱਖ ਲਾਉਣੇ ਆ, ਉਹਨਾਂ ਦਾ ਸਭ ਤੋਂ ਵੱਧ ਫਾਇਦਾ ਜਿਹੜਾ ਉਹ ਜਿਹੜੇ ਭਰਾ ਖੁੱਲ੍ਹੀਆਂ ਬੱਕਰੀਆਂ ਚਾਰਦੇ ਆ ਉਹਨਾਂ ਨੂੰ ਹੀ ਹੁੰਦਾ ਫਾਇਦਾ। ਉਹਨਾਂ ਨੂੰ ਇੱਕ ਤਾਂ ਗਰਮੀ ਤੋਂ ਬਚਤ ਹੈ, ਜਦੋਂ ਰੁੱਖ ਵੱਡਾ ਹੋ ਜੇ, ਖੁੱਲ੍ਹੀਆਂ ਚਾਰਦੇ ਆ, ਛਾਵੇਂ ਬਹਿੰਦੀਆਂ, ਫਿਰ ਇਹਨਾਂ ਦੇ ਪੱਤੇ ਉਹਨਾਂ ਦੇ ਖਾਣ ਲਈ, ਫਲ ਆ ਜਿਹੜੇ ਜਿਵੇਂ ਕਿੱਕਰਾਂ ਦੇ ਤੁੱਕੇ ਆ ਜਾਂ ਹੋਰ ਆ, ਖਾਣ ਲਈ ਦੇਖਦੇ ਆ। ਪਰ ਬਹੁਤ ਦੁੱਖ ਦੀ ਗੱਲ ਹੈ ਵੀ ਸਭ ਤੋਂ ਵੱਧ ਆ ਜਿਹੜਾ ਨੁਕਸਾਨ ਆ ਰੁੱਖਾਂ ਦਾ, ਛੋਟਿਆਂ ਦਾ ਇਹੀ ਕਰਦੇ ਆ। ਅਤੇ ਨੁਕਸਾਨ ਵੀ ਆਪਾਂ ਐ ਨਹੀਂ ਕਹਿੰਦੇ ਵੀ ਚਲੋ ਬੱਕਰੀਆਂ ਖੁੱਲ੍ਹੀਆਂ ਫਿਰਦੀਆਂ ਚਰ ਗਈਆਂ, ਉਹ ਅੱਡ ਗੱਲ ਹੈ। ਇੱਥੇ ਜਿਹੜੇ ਰੁੱਖ ਲੱਗੇ ਹੋਏ ਸੀ ਨਾ, ਇਹ ਚੌਥੀ ਵਾਰ ਲਾਇਆ ਬੂਟਾ ਇੱਥੇ, ਕੱਲ੍ਹ ਲਾਇਆ ਸ਼ਾਮ ਨੂੰ। ਅੱਜ ਤੋਂ ਪਹਿਲਾਂ, ਹੁਣ ਤਾਂ ਚਲੋ ਮੀਂਹ ਪੈ ਗਿਆ, ਅਤੇ ਪਹਿਲਾਂ ਧਰਤੀ ਸਾਰੀ ਸੁੱਕੀ ਸੀ, ਕੋਈ ਹਰਾ ਘਾਹ ਨਹੀਂ ਸੀ। ਜਿੱਥੇ ਜਿੱਥੇ ਬੂਟਿਆਂ ਨੂੰ ਪਾਣੀ ਪੈਂਦਾ ਉੱਥੇ ਘਾਹ ਹੋ ਹੀ ਜਾਂਦਾ ਮਾੜਾ ਮੋਟਾ। ਅਤੇ ਇਹ ਬੱਕਰੀਆਂ ਵਾਲੇ ਕਰਦੇ ਕੀ ਸੀ, ਆਹ ਮੋੜੇ ਸਾਰੇ ਚੱਕ ਕੇ ਪਾਸੇ ਕਰੇ ਅਤੇ ਵੀ ਨਾਲੇ ਤਾਂ ਬੱਕਰੀਆਂ ਘਾਹ ਖਾ ਲੈਣਗੀਆਂ ਅਤੇ ਨਾਲੇ ਵਿੱਚੇ ਹੀ ਜਿਹੜੇ ਲਾਏ ਹੋਏ ਬੂਟੇ ਖਾ ਜਾਂਦੀਆਂ। ਵੀ ਪਤੰਦਰੋਂ ਥੋੜ੍ਹਾ ਜਿਹਾ ਤਾਂ ਸੋਚੋ, ਕਿੱਥੇ ਜਾ ਕੇ ਤੁਸੀਂ ਫੇਰ ਕਹਿੰਦੇ ਹੋ ਵੀ ਸਾਡੇ ਕਾਰੋਬਾਰ 'ਚ ਵਾਧਾ ਨਹੀਂ ਹੁੰਦਾ, ਨੁਕਸਾਨ ਹੋ ਜਾਂਦਾ। ਹੁਣ ਤੁਸੀਂ ਆਪ ਹੀ ਹਿਸਾਬ ਲਾਓ ਵੀ ਤੁਹਾਡੀ ਹੈ ਜਿਹੜੀ ਛੇ ਮਹੀਨੇ ਸਾਲ ਦੀ ਪਾਲੀ ਹੋਈ ਕੋਈ ਬੱਕਰੀ ਹੈ, ਪੱਠ ਹੈ,
ਨਾਲ ਆ ਜਾਣਾ, ਨਾਲ ਆ ਜਾ
ਉਹ ਮਰ ਜੇ ਕਿਸੇ ਕਾਰਨ ਕਰਕੇ ਤਾਂ
ਪਾਪਾ, ਮੈਂ ਨਾਲ ਆ ਜਾ। ਇੱਕ ਚੀਜ਼ ਦਿਖਾਉਣੀ ਹੈ ਟੋਬੇ ਚ ਵੀ ਆ।
ਕਿੰਨਾ ਤੁਹਾਨੂੰ ਦੁੱਖ ਹੋਊਗਾ। ਅਤੇ ਜਵਾਕਾਂ ਵਾਂਗੂ ਇਹ ਬੂਟੇ ਵੀ ਬਹੁਤ ਸਾਂਭ ਸੰਭਾਲ ਪਾਲਦੇ। ਤੁਸੀਂ ਪਤੰਦਰੋਂ ਬਸ ਇਕੱਲਾ ਐਂ ਦੇਖ ਲੈਂਦੇ ਹੋ ਵੀ ਅੱਜ ਮੂੰਹ 'ਚ ਹਰਾ ਆ ਜੇ ਇਹਨਾਂ ਦੇ, ਕੱਲ੍ਹ ਦੀ ਕੱਲ੍ਹ ਨਾ ਦੇਖਾਂਗੇ।
ਪਾਪਾ, ਉਹ ਕੀ ਹੈ? ਕੱਛੂ ਹੈ ਕਿ ਇੱਧਰ ਦੇਖੀ ਓਏ, ਇੱਧਰ ਦੇਖੀ ਓਏ, ਉਹ ਕੱਛੂ ਹੈ।
ਅਤੇ ਜੇ ਇਹ ਸਹਿਯੋਗ ਕਰਿਆ ਕਰਨ ਤਾਂ ਰੁੱਖ ਆ ਜਿਹੜੇ ਖਤਮ ਹੀ ਨਾ ਹੋਣ। ਬਾਕੀ ਸਿਰੇ ਮੈਨੂੰ ਛੇ ਸੱਤ ਸਾਲ ਹੋ ਗਏ ਰੁੱਖ ਲਾਉਂਦੇ ਨੂੰ, ਅੱਜ ਤੱਕ ਮੈਂ ਨਹੀਂ ਦੇਖਿਆ ਵੀ ਮੇਰੇ ਪਿੰਡ ਦਾ ਕੋਈ ਵੀ ਜਿਹੜੇ ਵੀ ਬੱਕਰੀਆਂ ਖੁੱਲ੍ਹੀਆਂ ਚਾਰਦੇ ਆ, ਕਿਤੇ ਇੱਕ ਵੀ ਰੁੱਖ ਲਾਇਆ ਹੋਵੇ।
ਪਾਪਾ, ਉਹ ਕੱਛੂ ਹੈ।
ਅਤੇ ਸਭ ਤੋਂ ਵੱਧ ਨੁਕਸਾਨ ਇਹੀ ਕਰਦੇ ਆ।
ਪਾਪਾ, ਇਹਨਾਂ ਚ ਕੱਛੂ ਹੈ ਜਿਹੜਾ।
ਇਹਨਾਂ ਕਰਕੇ ਅਸੀਂ ਸਭ ਪਹਿਲੇ ਸਾਲ ਜਿਹੜੀਆਂ
ਪਾਪਾ, ਦੇਖਿਓ, ਕੱਛੂ ਹੈ।
ਰੁੱਖ ਲਾਏ ਸੀ ਨਾ ਵੀ ਡੇਕ ਛੇਤੀ ਹੋ ਜਾਂਦੀ ਹੈ,
ਪਾਪਾ, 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 ਉਹ ਕੱਛੂ ਹੈ। ਹੋਰ ਕੀ ਹੈ?
ਅਤੇ ਅਸੀਂ ਡੇਕਾਂ ਲਾਈਆਂ ਦੋ ਢਾਈ ਸੌ ਲਿਆ ਕੇ,
ਬੜਾ ਗੰਦਾ ਹੀ ਮੰਜੋ ਪਾਣੀ ਪੈ ਗਿਆ ਪਿਆ।
ਅਤੇ ਪੂਰੇ ਦੋ ਸਾਲ ਉਹਨਾਂ ਦੀ ਸਾਂਭ ਸੰਭਾਈ ਕਰੀ ਸਾਰੇ ਨੌਜਵਾਨਾਂ ਨੇ। ਕਲੱਬ ਅਸੀਂ ਬਣਾਇਆ ਸੀ, ਤੁਹਾਨੂੰ ਉਹਦੀ ਵੀ ਵੀਡੀਓ ਇੱਕ ਦਿਨ ਪਾਵਾਂਗੇ ਵੀ ਉਹਨਾਂ 'ਚੋਂ ਕਿੰਨੀਆਂ ਇਸ ਟਾਈਮ ਕਿੰਨੇ ਰੁੱਖ ਖੜ੍ਹੇ ਆ।
ਬੱਤੀ ਬੱਤੀ।
ਅਤੇ ਉਸ ਤੋਂ ਬਾਅਦ ਛੇ ਸੱਤ ਸਾਲ ਹੋ ਗਏ, ਅੱਜ ਤੱਕ ਅਸੀਂ ਇੱਕ ਵੀ ਡੇਕ ਨਹੀਂ ਲਾਈ ਮੁੜ ਕੇ, ਕਿਉਂਕਿ ਇੱਕ ਵੀ ਡੇਕ ਉਹਨਾਂ 'ਚੋਂ ਛੱਡੀ ਨਹੀਂ,
ਪਾਪਾ, ਮੈਂ ਜਾਣਾ ਹੈ। ਪਾਪਾ, ਜਿੱਥੋਂ ਆ ਬਾਜ ਆਈ ਜਾਂਦੀ ਆ, ਉੱਥੇ ਮੈਂ ਜਾਣਾ।
ਸਿਰਫ ਬੱਕਰੀਆਂ ਵਾਲਿਆਂ ਨੇ ਤੋੜ ਤੋੜ ਸਾਰੀਆਂ ਚਾਰਤੀਆਂ। ਅਤੇ ਸਰਕਾਰ ਨੂੰ ਵੀ ਇੱਕ ਬੇਨਤੀ ਆ ਵੀ ਕੋਈ ਇਹੋ ਜਿਹਾ ਕਾਨੂੰਨ ਜ਼ਰੂਰ ਬਣਾਓ ਵੀ ਜਿਹੜਾ ਇਹ ਰੁੱਖਾਂ ਦਾ ਨੁਕਸਾਨ ਕਰਨ ਵਾਲੇ ਇਹਨਾਂ ਦੇ ਖਿਲਾਫ ਆਪਾਂ ਕੋਈ ਐਕਸ਼ਨ ਲੈ ਸਕੀਏ, ਤਾਂ ਜੋ ਆਪਣੀ ਧਰਤੀ ਜਿਹੜੀ ਉਹ ਬਚ ਸਕੇ ਕੁਦਰਤ ਦੇ ਕਹਿਰ ਤੋਂ। ਅਤੇ ਇਸ ਚੀਜ਼ ਦਾ ਨੁਕਸਾਨ ਵੀ ਇਹਨਾਂ ਨੂੰ ਹੋਣਾ, ਕਿਉਂਕਿ ਆਪਾਂ ਹੌਲੀ ਹੌਲੀ ਇਹੋ ਜਿਹੇ ਰੁੱਖ ਲਾਉਣੇ ਸ਼ੁਰੂ ਕਰ ਦੇਣੇ ਆ ਜਿਹੜੇ ਪਸ਼ੂਆਂ ਲਈ ਚੰਗੇ ਵੀ ਨਹੀਂ ਅਤੇ ਪਸ਼ੂ ਖਾਂਦੇ ਵੀ ਨਹੀਂ ਉਹਨਾਂ ਨੂੰ। ਬਹੁਤ ਸਾਰੇ ਰੁੱਖ ਇਹੋ ਜਿਹੇ ਆ। ਫਿਰ ਜਦੋਂ ਲੋਕਾਂ ਨੇ ਉਹ ਰੁੱਖ ਲਾਉਣੇ ਸ਼ੁਰੂ ਕਰਤੇ, ਫਿਰ ਇਹਨਾਂ ਬੱਕਰੀਆਂ ਵਾਲਿਆਂ ਨੂੰ ਸਭ ਤੋਂ ਔਖਾ ਹੋ ਜਾਣਾ। ਬਹੁਤ ਸਮਝਾਉਣੇ ਆ ਵੀ ਨਾ ਤੁਸੀਂ ਇਹਨਾਂ ਨੂੰ ਚਾਰਿਆ ਕਰੋ, ਵੀਰਾਂ ਭਾਈਆਂ ਵਾਂਗੂ ਕਹਿ ਕੇ, ਪਰ ਨਹੀਂ ਹਟਦੇ ਨਹੀਂ। ਅਤੇ ਇਹ ਤਾਂ ਜਮਾਂ ਹੀ ਆਪਾਂ ਕਹਿ ਦਈਏ ਚਲੋ ਊਂ ਮੂੰਹ ਪਾ ਕੇ ਉੱਤੋਂ ਟੂਸਾ ਖਾ ਗਿਆ, ਅੱਡ ਗੱਲ ਹੈ ਵੀ ਯਾਰ ਮੋੜੇ ਰੱਖੇ ਹੋਏ ਆ ਸਾਰੇ, ਤੁਸੀਂ ਚੱਕ ਕੇ ਪਾਸੇ ਕਰ ਦੇਣੇ ਵੀ ਜਿਹੜਾ ਇਹਨਾਂ 'ਚ ਘਾਹ ਉੱਗਿਆ ਉਹ ਖਾ ਲੈਣਗੇ, ਅਤੇ ਜਮਾਂ ਹੀ ਤਰਸ ਨਹੀਂ ਕਰਦੇ। ਤੁਸੀਂ ਵੀ ਦੱਸੋ ਵੀ ਤੁਹਾਡੇ ਵੀ ਕੋਈ ਹੈ
ਪਾਪਾ,
ਨੁਕਸਾਨ ਕਰਦੇ ਆ ਕਿ ਨਹੀਂ ਕਰਦੇ? ਆਪਣਾ ਤਾਂ ਬਈ ਜਿੰਨੇ ਅੱਜ ਤੱਕ ਲਾਏ ਆ ਨਾ, ਸ਼ੁਰੂ ਤੋਂ ਲਾਉਣੇ ਹੁੰਦੇ ਆ।
ਪਾਪਾ, ਮੈਨੂੰ ਖਾ ਕੇ ਲਿਆਈ।
ਆਹ ਹੁਣ
ਪਾਪਾ ਨੇ ਖਾ ਕੇ ਲਿਆਈ ਵੀ ਉਹ ਕੀ ਆ ਕੀ ਆਵਾਜ਼ ਆਈ ਜਾਂਦੀ ਹੈ?
ਆਹ ਸਾਰਾ ਮੁੱਛ ਰੱਖਿਆ, ਆਹ ਹਾਰ ਸ਼ਿੰਗਾਰ ਆ, ਡੱਡੂ ਆ ਉਹ ਤਾਂ,
ਪਾਪਾ, ਮੈਂ ਦੇਖ ਕੇ ਆਉਣਾ।
ਇਹਦੇ ਪੱਤੇ ਸਾਰੇ ਸੂਤ ਰੱਖੇ ਆ, ਤਾਰ ਵੀ ਲਾਈ ਹੈ, ਕੰਡੇ ਵੀ ਲਾਏ ਆ, ਫਿਰ ਵੀ।
ਪਾਪਾ, ਇਹ ਚ ਇਹ ਚ ਤਾਂ ਇੱਕ ਵੀ ਨਾ। ਉਹ ਪਾਪਾ, ਉਹ ਮਛਲੀ।
ਪਾਪਾ, ਮਛਲੀ ਦੇਖਦੀ ਹੈ।
ਆਹ ਪਲਾਸ ਦਾ ਰੁੱਖ ਲਾਇਆ ਸੀ, ਇਹਦੇ ਵੀ ਸਾਰੇ ਪੱਤੇ ਖਵਾ ਰੱਖੇ। ਇਹ ਛੋਟੇ ਤਾਂ ਬਚ ਗਏ ਸੀ, ਇਹਨਾਂ 'ਚ ਆਪਾਂ ਸਦਾਬਹਾਰ ਲਾਇਆ ਸੀ। ਇਹਨੂੰ ਬੱਕਰੀ ਘੱਟ ਖਾਂਦੀ ਹੈ, ਘੱਟ ਕੀ ਖਾਂਦੀ ਹੈ ਜੀ, ਖਾਂਦੀ ਨਹੀਂ। ਇਸ ਕਰਕੇ ਜਿੰਨੇ ਵੀ ਬੂਟੇ ਲਾਉਣੇ ਆ ਉਹਨਾਂ ਦੇ ਵਿੱਚ ਜਿਹੜਾ ਸਦਾਬਹਾਰ ਹੈ ਇਹ ਜ਼ਰੂਰ ਲਾਉਣੇ ਆ। ਚਲੋ ਕੁਛ ਤਾਂ ਦੋ ਤਿੰਨ ਫੁੱਟ ਤੱਕ ਬਚਾਅ ਹੁੰਦਾ। ਇਹ ਤੋਂ ਬਾਅਦ ਜੇ ਬੱਕਰੀ ਮੂੰਹ ਵੀ ਪਾਉਂਦੀ ਆ ਤਾਂ ਉਹ ਜੜ੍ਹ 'ਚੋਂ ਨਹੀਂ ਨਿਕਲਦਾ ਬੂਟਾ, ਜੜ੍ਹ ਮਾਰ ਲੈਂਦਾ, ਮਜ਼ਬੂਤ ਹੋ ਜਾਂਦਾ। ਅਤੇ ਆਪਾਂ ਤਾਂ ਇਹ ਸੋਚ ਕੇ ਹੈਰਾਨ ਆ ਵੀ ਜਿਨ੍ਹਾਂ ਨੂੰ ਸਭ ਤੋਂ ਵੱਧ ਸਭ ਤੋਂ ਵੱਧ ਫਾਇਦਾ, ਰੁੱਖ ਲਾਉਣੇ ਹੈ ਨਹੀਂ ਉਹਨਾਂ ਨੇ, ਕੋਈ ਪਾਣੀ ਨਹੀਂ ਪਾਉਣਾ, ਫਾਇਦਾ ਹੀ ਚੱਕਣਾ ਹੁੰਦਾ ਸਿਰਫ। ਜੇ ਵੱਡੇ ਹੋ ਜਾਣਗੇ ਤੁਸੀਂ ਇਹਨਾਂ ਦੀ ਛਾਵੇਂ ਵੀ ਬਿਠਾਓਗੇ, ਇਹਨਾਂ ਦੇ ਫਲ ਵੀ ਤੁਹਾਡੀਆਂ ਬੱਕਰੀਆਂ ਨੂੰ ਖਾਣ ਨੂੰ ਮਿਲਣਗੇ, ਪੱਤੇ ਮਿਲਣਗੇ ਵਾਧੂ। ਹੁਣ ਤਾਂ ਛੋਟੇ ਦਰੱਖਤ ਦੇ ਕਿੰਨੇ ਹੈਗਾ, ਚਾਰ ਪੰਜ ਪੱਤੇ ਹੁੰਦੇ ਆ, ਉਹ ਜਦੋਂ ਨੂੰ ਕੱਢਦੇ ਆ
ਮੈਂ ਦਿਖਾ ਕੇ ਲਿਆਈ ਡੱਡੂ ਕੋਈ ਟੱਬੀ ਹੈ।
ਉਹ ਫੇਰ ਮੱਛ ਜਾਂਦੀਆਂ।
ਪਾਪਾ, ਉਹ ਕੀ ਹੈ? ਉਹ ਉਹ ਮਛਲੀ ਹੈ ਕਿ?
ਅਤੇ ਥੋੜ੍ਹਾ ਜਿਹਾ ਜ਼ਰੂਰ ਜੇ ਇਹ ਭਰਾ ਸੋਚਣ ਆਪਣੇ ਬੱਕਰੀ ਪਾਲਕ ਆ ਜਿਹੜੇ ਖੁੱਲ੍ਹੀਆਂ ਚਾਰਦੇ ਆ,
ਪਾਪਾ,
ਕਿੰਨਾ ਹੀ ਪ੍ਰਬੰਧ ਕਰ ਲਓ ਇਹ ਛੱਡਦੇ।
ਪਾਪਾ, ਆ ਤੇ ਉਧਰ ਆਈ ਜਾਂਦੀ ਹੈ।
ਵਾਰ-ਵਾਰ ਬੇਨਤੀ ਹੈ ਇਹਨਾਂ ਨੂੰ, ਵੈਸੇ ਵੀ ਸਮਝਾਉਣੇ ਆ, ਚਲੋ ਮੇਰੇ ਪਿੰਡ ਨਹੀਂ ਕਿਸੇ ਵੀ ਪਿੰਡ ਹੋਣ, ਥੋੜ੍ਹਾ ਜਿਹਾ ਇਹਨਾਂ ਨੂੰ ਸੋਚਣਾ ਚਾਹੀਦਾ। ਆਪਾਂ ਕੁਦਰਤ ਵਾਸਤੇ ਕੁਛ ਕਰੀਏ ਅਤੇ ਸਾਰਿਆਂ ਨੂੰ ਫਾਇਦਾ ਹੋਊਗਾ ਉਸ ਚੀਜ਼ ਦਾ। ਬਹੁਤ ਸਬਸਕ੍ਰਾਈਬ ਕਰੋ, ਇਸ 'ਤੇ ਆਪਾਂ ਰੁੱਖਾਂ ਬਾਰੇ, ਫੁੱਲ ਬੂਟਿਆਂ ਬਾਰੇ ਜਾਣਕਾਰੀ ਪਾਉਂਦੇ ਰਹਿੰਦੇ ਹਾਂ। ਹੋਰ ਵੀ ਆਪਾਂ ਵਧੀਆ ਵਧੀਆ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਆਉਣ ਵਾਲੇ ਸਮੇਂ ਵਿੱਚ। ਸਾਰੇ ਜਿਹੜੇ ਵੱਧ ਤੋਂ ਵੱਧ ਰੁੱਖ ਲਗਾਓ।
ਉਹ ਕੀ ਹੈ ਪਾਪਾ, ਉਹ ਕੀ ਹੈ?
ਉਹ ਤਾਂ ਪੁੱਤ ਲੱਕੜ ਹੈ,
ਪਰ ਹੈ ਮਛਲੀ ਵਾਂਗੂ।
ਹਾਂ ਮਛਲੀ ਵਾਂਗੂ।
ਪਾਪਾ, ਡੱਡੂ ਦਿਖਾ ਕੇ ਲਿਆਏ ਆਵੇ ਉਹ ਆਏ ਪਿਆ।
ਅਤੇ ਅੱਜ ਤਾਂ ਡੱਡੂ ਬੋਲਣ ਲਾ ਪਏ ਪਾ ਪਾ ਕੇ ਵੀ
ਪਾਪਾ, ਡੱਡੂ ਦਿਖਾ ਕੇ ਲਿਆਈ
ਡੱਡੂ ਪੁੱਤ ਬੈਠੇ ਆਪੋ ਆਪਣੇ ਘਰੇ।
ਹੈ।
ਠੀਕ ਆ ਦੋਸਤੋ, ਧੰਨਵਾਦ ਜੀ।
ਦਿਖਾ ਕੇ ਲਿਆ, ਦਿਖਾ ਕੇ ਲਿਆ, ਦਿਖਾ ਕੇ ਲਿਆ, ਦਿਖਾ ਕੇ ਲਿਆ, ਦਿਖਾ ਕੇ ਲਿਆ ਨਾ।
ਜੇ ਕੋਈ ਕਿਸੇ ਵੀਰ ਭਰਾ ਨੂੰ ਗੱਲ ਬੁਰੀ ਲੱਗੀ ਹੋਵੇ ਤਾਂ ਮਾਫ ਕਰਿਓ।
ਦੁੱਖਾ ਲਿਆ।
ਕਿਉਂਕਿ ਬਹੁਤੇ ਲੋਕਾਂ ਦਾ ਵੀ ਚਲੋ ਹਰਾ ਚਾਰਾ ਹੁੰਦਾ, ਵਾਧੂ ਹੁੰਦਾ ਤਾਂ ਆਸੇ ਪਾਸੇ ਚਾਰਨੇ ਆ, ਪਰ ਜਿਹੜਾ ਇਹ ਨੁਕਸਾਨ ਤਾਂ ਬਹੁਤ ਮਾੜਾ ਨਾ ਇਹਦਾ ਕਿਸੇ ਲਈ ਵੀ।
ਦਿਖਾ ਗਿਆ,
ਜੇ ਵੱਧ ਜਾਣਗੇ ਰੁੱਖ ਤਾਂ ਇਹਨਾਂ ਦਾ ਹੀ ਫਾਇਦਾ ਵੱਧ ਹੋਊਗਾ। ਬਾਕੀ ਚਲੋ ਆਪਣੀ ਆਪਣੀ ਸੋਚ ਹੈ।
ਲਿਆ।
ਅਤੇ
ਦਿਖਾ ਦਿਖਾ।
ਫੇਸਬੁੱਕ ਪੇਜ ਵੀ ਆਪਣਾ ਬਣਿਆ ਹੋਇਆ, ਉਸ 'ਤੇ।